ਆਹੋ ਆ ਬਾਈ ਹੁਣੀ ਵੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। 30 ਅਗਸਤ 2025 ਅੱਜ ਤਰੀਕ ਹੈਗੀ ਆ। ਆ ਖੜੇ ਆ ਅਸੀਂ ਕੋਟ ਬੁੱਢੇ ਵਾਲੇ ਬੰਨ ਦੇ ਉੱਤੇ, ਪੁਲ ਦੇ ਉੱਤੇ, ਤੇ ਜਾਣਾ ਅੱਜ Dhabsar ਗੁਰਦੁਆਰਾ ਸਾਹਿਬ ਦਿਖਾਉਣੇ ਆ, ਕਿਉਂਕਿ ਉਹ ਗੁਰਦੁਆਰਾ ਸਾਹਿਬ ਨਾ ਅੱਜ ਤੋਂ 10-12 ਦਿਨ ਪਹਿਲਾਂ ਦੀ ਵੀਡੀਓ 'ਚ ਆਪਾਂ ਦਿਖਾਇਆ ਸੀ, ਉੱਤੇ ਸਾਰਾ ਕੁਝ ਦਿਸ ਰਿਹਾ ਸੀਗਾ, ਉਹ ਰਸਤਾ ਵੀ ਖਾਲੀ, ਅਗਲੇ ਪਿੰਡਾਂ ਦੇ ਵਿੱਚ ਦੀ ਮੈਂ ਗਿਆ ਸੀ ਕਾਲੇ ਕੇ ਹਥਾੜ, ਪਰ ਉਹ ਹੁਣ ਨਾ ਆ ਫੋਨ ਦੇ, ਉਹ ਹੁਣ ਪਿੰਡ ਸਾਰੇ ਡੁੱਬ ਗਏ ਸੀਗੇ, ਹੁਣ ਤਾਂ ਹਫਤਾ ਹੋ ਗਿਆ ਡੁੱਬਿਆਂ ਨੂੰ। ਤੇ ਅੱਜ ਦੇਖੋ ਤੁਸੀਂ ਪਾਣੀ, ਸਤਲੁਜ ਬਿਆਸ ਦਾ ਇਹ ਪਾਣੀ ਆ, ਤੇ ਆਪਾਂ ਇਹ ਸਿੱਧਾ ਜਾ ਕੇ ਨਾ ਪੁਲ ਪਾਰ ਕਰਕੇ ਅੱਗੇ ਰੋਡ ਮੁੜੂਗਾ, ਜਿਹੜਾ ਕਾਲੇ ਕੇ ਹਥਾੜ ਤੋਂ ਮੋੜ ਮੁੜਦਾ ਅੱਗੇ, ਉਹ ਪਿੰਡਾਂ ਵਿੱਚ ਦੀ, ਉੱਥੇ ਸਾਰੇ ਪਾਣੀ ਆ 10-10, 15-15 ਫੁੱਟ, ਉੱਥੇ ਨਹੀਂ ਜਾਣਾ। ਇੱਧਰ ਦੀ ਆਪਾਂ ਚੱਲਦੇ ਆਂ ਅੱਗੇ, ਦੇਖਦੇ ਰਸਤਾ ਲੰਘਦਾ ਹੋਇਆ ਤੁਹਾਨੂੰ ਗੁਰਦੁਆਰਾ ਸਾਹਿਬ ਉੱਥੇ Dhabsar ਲੈ ਕੇ ਚੱਲਦਾ। ਤੇ ਆ ਪਾਣੀ ਦੇਖੋ, ਪਾਣੀ ਕੱਲ ਨਾਲੋਂ 29 ਤਰੀਕ ਨਾਲੋਂ ਘਟਿਆ, 2-3 ਫੁੱਟ ਪਾਣੀ ਘਟਿਆ, ਹੁਣ ਫੇਰ ਤੇਜ਼ ਹੋ ਗਿਆ। ਟਾਈਮ 1 ਵਜੇ ਦਾ ਹੋ ਗਿਆ ਦੁਪਹਿਰ ਦਾ, ਹੁਣ ਪਾਣੀ ਹੋਰ ਤੇਜ਼ ਹੋ ਗਿਆ। ਇਹ ਬਾਈ ਕਿੱਥੋਂ ਆਏ? ਕਿੱਥੋਂ ਆਏ ਤੁਸੀਂ? ਗਜਲਾਂ ਤੋਂ। ਹਾਂ, ਬਾਰਡਰ ਤੋਂ ਆਏ ਫਿਰ। ਠੀਕ ਹੈ, ਠੀਕ ਹੈ। ਪਾਣੀ ਦੇਖਣ ਆਏ ਹੋ? ਠੀਕ। ਇਸ ਜਗ੍ਹਾ ਤੇ ਨਾ ਇੰਟਰਨੈਟ ਵੀ ਨਹੀਂ ਆਉਂਦਾ, ਕੋਈ ਸਿਮ ਨਹੀਂ ਚੱਲ ਰਹੀ। ਆਹ ਸਾਰੀਆਂ ਸੇਵਾ ਸੂਵਾ ਵਾਲੀਆਂ ਗੱਡੀਆਂ ਹੀ ਆ ਜਿਹੜੀਆਂ ਜਾਂਦੀਆਂ ਅੱਗੇ, ਵੈਸੇ ਪੁਲਿਸ ਵਾਲੇ ਜਾਣ ਨਹੀਂ ਦਿੰਦੇ, ਮਨਾ ਕਰਿਆ, ਪਿੱਛੇ ਵੀ ਨਾਕਾ ਲੱਗਿਆ ਸੀਗਾ। ਪਾਣੀ ਦੇ ਆਪਾਂ ਪੁਲ ਪਾਰ ਕਰਦੇ ਆ, ਉਹ ਕਿੰਨੇ ਲੋਕ ਕੁਝ ਦੇਖਣ ਵਾਲੇ ਹੀ ਆਉਂਦੇ ਆ ਯਾਰ। ਮਗਰ ਮਿਲੇ ਆ ਬੰਦੇ, ਮਿਲੇ ਸੀਗੇ, ਉਹ ਲੁਧਿਆਣੇ ਤੋਂ ਆਏ ਸੀਗੇ। ਅੱਗੇ ਤਾਂ ਰਸਤਾ ਬੰਦ, ਅੱਗੇ ਤਾਂ ਆਪਾਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਆ। ਇੱਧਰ ਦੇਖੋ ਪਾਣੀ, ਪਾਣੀ ਫੇਰ ਤੇਜ਼ ਹੋਈ ਜਾਂਦਾ। ਇੱਕ ਨਾ ਮੌਸਮ ਨਹੀਂ ਸਹੀ ਹੋ ਰਿਹਾ ਯਾਰ, ਮੌਸਮ ਫੇਰ ਬਾਰਿਸ਼ ਦਾ। ਕਹਿੰਦੇ ਨਾ ਮੰਦਰ ਪਾਣੀ ਘਟ ਗਿਆ, ਆਪਾਂ ਸਾਰੇ ਕਹਿੰਦੇ ਪਾਣੀ ਘਟ ਗਿਆ, ਤੁਹਾਨੂੰ ਦਿਖਾਉਣਾ ਪਾਣੀ ਸਵੇਰੇ ਘਟਿਆ ਸੀਗਾ, ਸਵੇਰੇ ਡਾਊਨ ਸੀ ਯਾਰ ਪਾਣੀ।
ਡਾਊਨ ਸੀ, ਹੁਣ ਬਾਈ ਨੇ ਦੱਸਿਆ ਵੀ ਪਿੱਛੋਂ ਫੇਰ ਡੈਮ ਤੋਂ ਪਾਣੀ ਛੱਡਿਆ ਕਾਫੀ।
ਤੁਹਾਨੂੰ ਉਹ ਉੱਥੋਂ ਲੈ ਕੇ ਨਾ ਮੈਂ ਤੁਰ ਕੇ ਸਾਰਾ ਪੁਲ ਹੀ ਦਿਖਾਉਣਾ ਯਾਰ।
ਦਿਖਾਓ, ਆਹ ਦਿਖਾਓ ਇੱਧਰ ਪਿੱਛੇ, ਫੋਨ ਚੰਗੀ ਤਰ੍ਹਾਂ ਹੋਲਡ ਕਰਕੇ। ਆਹ ਵੇਖੋ ਕਿਵੇਂ ਛੱਲਾਂ ਪੈਂਦੀਆਂ ਉਹ ਅੱਗੇ ਤੱਕ। ਆਹ ਵੇਖੋ ਕੀ ਬਣਦਾ ਪਿਆ, ਇੱਥੋਂ ਤਾਂ ਲੱਗਦਾ ਨਹੀਂ
ਸਾਰੇ ਯਾਰ ਅੱਗੇ ਤੱਕ ਸਾਰੇ ਹੀ ਪੁਲਾਂ 'ਚ ਪਾਣੀ ਬਰਾਬਰ ਆ, ਹਨਾ?
ਇੱਧਰ ਵੇਖੋ।
ਘੱਟ ਤਾਂ ਹੈ ਹੀ ਨਹੀਂ ਇਹ ਜਿੱਧਰ ਜਾ ਰਿਹਾ ਇਹ ਪਾਣੀ।
ਆਹ ਆਵਾਜ਼ ਤੁਸੀਂ ਸੁਣ ਸਕਦੇ ਜੇ ਕਿੰਨੀ ਆ ਪਾਣੀ ਦੀ, ਤੇ ਛੱਲਾਂ ਵੇਖੋ ਇੱਥੇ ਪੈਂਦੀਆਂ।
ਉਹ ਘਰ ਆ ਹਨਾ ਦੋ, ਉਹ ਵੀ ਡੁੱਬੇ ਆ ਯਾਰ।
ਹਾਂ, ਸਾਰੇ ਡੁੱਬੇ ਆ। ਇੱਧਰ ਪਾਣੀ ਪਾਣੀ ਸਾਰੇ ਹੀ ਤੁਹਾਨੂੰ ਦਿਖਾ ਦਿੰਨੇ ਕੈਮਰਾ ਘੁਮਾ ਕੇ।
ਆ ਸਾਰਾ ਪਾਕਿਸਤਾਨ, ਫਿਰੋਜ਼ਪੁਰ, ਫਾਜ਼ਿਲਕਾ, ਸਾਰੇ ਪਿੰਡ ਇੰਨੇ ਰੋਡ ਤੇ ਔਰ ਡੁੱਬ ਗਿਆ ਸਾਰਾ ਕੁਝ।
ਆ
ਅਜੇ ਵੀ ਤੂਫਾਨ ਅਜੇ ਵੀ ਇਹ ਥੰਮਣ ਵਾਲਾ ਨਹੀਂਗਾ, ਉੱਪਰੋਂ ਬਾਰਿਸ਼।
ਬਾਰਿਸ਼ ਦਾ ਫੇਰ ਮੌਸਮ ਹੋ ਗਿਆ, ਬੱਦਲ ਵੇਖ ਲਓ ਤੁਸੀਂ, ਤੇ ਮੀਲਾਂ ਤੱਕ ਪਾਣੀ ਪਾਣੀ ਨਜ਼ਰ ਆਉਂਦਾ, ਹੋਰ ਤਾਂ ਕੁਛ ਨਹੀਂ ਆਉਂਦਾ।
ਤੁਹਾਨੂੰ ਅਗਲੇ ਪੁਲ ਦਿਖਾਉਨੇ ਆ, ਮੇਰੇ ਨਾਲ ਹੀ ਰਹਿਓ। ਤੁਹਾਨੂੰ ਕੋਈ ਵੀ ਪੁਲ ਚੋਂ ਪਾਣੀ ਘੱਟ ਨਹੀਂ ਆ ਰਿਹਾ, ਜਿੰਨੇ ਵੀ ਉਹ ਪਿੱਛੇ ਆਪਾਂ ਦੇਖ ਕੇ ਆਏ, ਹੁਣ ਅਗਲੇ ਦੇਖੋ ਤੁਸੀਂ, ਕਿਸੇ ਚੋਂ ਪਾਣੀ ਘੱਟ ਹੈਗਾ ਜਾਂ ਪੂਰਾ ਅੱਗੇ ਪੂਰਾ ਦੇਖੋ ਸਮੁੰਦਰ ਆ, ਕੋਈ ਦਰਖਤ ਨਹੀਂ ਨਜ਼ਰ ਆ ਰਿਹਾ ਕੋਈ, ਪਾਣੀ ਪਾਣੀ, ਇਹ ਸਾਰੀ ਤਬਾਹੀ ਆ।
ਫਸਲ ਹੀ ਸਾਰੀ ਫਸਲ
ਇਹ ਸਾਰੀਆਂ ਆਸੇ-ਪਾਸੇ ਤਾਂ ਹਾਂ ਯਾਰ ਫਸਲਾਂ।
ਇੱਧਰ ਆ ਸੰਗਤਾਂ ਜਾਂਦੀਆਂ ਪਈਆਂ ਸੇਵਾ ਵਾਲੀਆਂ।
ਇਹ ਸੇਵਾ ਵਾਲੇ ਬਾਬੇ ਜਾ ਰਹੇ ਆ, ਇਹ ਲੰਗਰ ਦੀ ਯਾਰ ਸੇਵਾ ਕਰ ਰਹੇ ਆ।
ਹਾਂ ਹਾਂ, ਵਧੀਆ ਗੱਲ ਆ।
ਹਾਂ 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 ਹਾਂ, ਕ੍ਰਾਸ ਕਰਦਾ ਦੇਖੋ, ਕਿਉਂਕਿ ਸਾਰੇ ਪੁਲਾਂ ਦੇ ਅੱਗੇ ਨਿਗਾਹ ਮਾਰ ਲਓ ਤੁਸੀਂ, ਸਾਰੇ ਪਾਣੀ ਸੇਮ ਹੀ ਆ, ਘੱਟ ਨਹੀਂ ਹੈਗਾ ਕਿਤੇ ਵੀ, ਕਿਸੇ ਵੀ ਪੁਲ ਦੇ ਵਿੱਚੋਂ ਪਾਣੀ ਘੱਟ ਨਹੀਂ ਆ ਰਿਹਾ।
ਇੱਥੋਂ ਕਰੀਏ ਕ੍ਰਾਸ। ਹਾਂ, ਜਿੱਥੇ ਜਿੱਥੇ ਦਾਰੇ ਆ ਨਾ, ਉੱਥੇ ਉੱਥੇ ਪਾਣੀ ਪੂਰੀ ਫੁੱਲ ਸਪੀਡ ਆ।
ਚਲੋ ਆਜੋ Dhabsar ਚੱਲਦੇ ਆਪਾਂ, ਜੇ ਰਸਤਾ ਹੋਇਆ ਤਾਂ, ਨਹੀਂ ਤਾਂ ਸਕੂਟਰੀ ਮੇਰੀ ਹੈਗੀ ਆ, ਉਹਨੂੰ ਉਰੇ ਰੋਕ ਦਾਂਗੇ। ਇਹਨੂੰ ਪਾਰ ਆਹੋ, ਧਿਆਨ ਨਾਲ ਪਾਰ ਕਰ ਲਾ।
ਧਿਆਨ ਨਾਲ।
ਚੱਲਦਾ ਰਹਿੰਦੇ ਯਾਰ ਮੋਟਰਸਾਈਕਲ, ਕੋਈ ਨਹੀਂ। ਆ ਨਾ ਮੋਟਰ ਵਾਲੇ ਕੋਠੇ ਦੇਖ ਲਓ ਕਿੰਨਾ ਪਾਣੀ ਆ, ਇਹ 12 13 ਫੁੱਟ ਤਾਂ ਉੱਚਾ ਹੋਊਗਾ, ਤੇ ਇੱਥੇ ਲਗਭਗ 10 ਫੁੱਟ ਪਾਣੀ ਆ। ਕੰਢਾ ਆਏ ਕੰਢੇ ਤੇ, ਅਜੇ ਸੈਂਟਰ ਨਹੀਂ ਹੈਗਾ। ਚਲੋ ਆਜੋ ਅੱਗੇ।
ਆ ਗਿਆ ਆਪਣਾ ਅੱਗੇ।
ਹਾਂ, ਆ ਜਿਹੜਾ ਬੰਨ ਸੀਗਾ ਨਾ, ਆ ਦੇਖੋ ਬੰਡਾਲੇ ਵਾਲਾ ਬੰਨ ਸੀਗਾ ਦਰਿਆ ਤੇ, ਜਿਹੜਾ ਉੱਦੇ ਆਪਾਂ ਬੰਨ ਰਹੇ ਸੀ ਦੁਪਹਿਰ ਦਾ, ਇੱਥੇ ਬਾਈ ਲੱਗੇ ਸੀਗੇ, ਐ ਮੋਟਰ ਤੇ ਆਪਾਂ ਬੈਠੇ ਸੀ ਤੇ ਆਹ ਬੰਨ ਸੀ। ਅੱਗੇ ਦੇਖੋ ਤੁਸੀਂ, ਆਹਾ ਇਹ ਅੱਗੋਂ ਟੁੱਟਿਆ, 2023 ਚੋਂ ਵੀ ਇੱਥੇ ਟੁੱਟਿਆ, ਸਾਰੇ ਪਿੰਡ ਇੰਨੇ ਰੋਡ ਤੇ। ਤੇ ਐ ਸਾਈਡ ਆਪਾਂ ਜਾਣਾ ਹੁਣ, ਆ ਬਾਈ ਖੜੇ ਇੱਥੇ ਮਿਲ ਗਏ, ਐ ਸਾਈਡ ਆਪਾਂ ਜਾਣਾ, ਇੱਥੇ Dhabsar ਜਾਣਾ ਤੇ ਅੱਗੇ ਦੇਖ ਕੇ ਆਉਣੇ ਇੱਕ ਵਾਰ ਮਾਹੌਲ, ਫਿਰ Dhabsar ਚੱਲਦੇ ਆ। ਆਹ ਸਾਰੀਆਂ ਜ਼ਮੀਨਾਂ ਵਧੀਆ ਸੀਗੀਆਂ ਜਿੱਦੇ ਆਪਾਂ ਆਏ ਨਾ, ਉਹਦੇ ਆ ਸਾਰੀਆਂ ਫਸਲਾਂ ਠੀਕ ਸੀਗੀਆਂ, ਤੇ ਅੱਜ ਦੇਖੋ ਕੋਈ ਵੀ ਝੋਨਾ ਨਜ਼ਰ ਨਹੀਂ ਆ ਰਿਹਾ, ਸਭ ਕੁਝ। ਉਹ ਖੰਭਿਆਂ ਦੀ ਲਾਈਨ ਵੀ ਡਿੱਗ ਗਈ, ਉਹ ਖੰਭਾ ਵੀ ਡਿੱਗ ਗਿਆ ਦੇਖੋ। ਆਹ ਸਾਰਾ ਜਿਹੜਾ ਰਕਬਾ ਇਹ ਬਾਅਦ ਚ ਲਪੇਟ ਚ ਆਇਆ ਹੜ੍ਹ ਦੀ। ਆਹ ਬੰਨ ਠੀਕ ਆ, ਅੱਗੋਂ ਦੇਖਦੇ, ਅੱਗੋਂ ਟੁੱਟਿਆ। ਚਾਰ ਦੇ ਟਰਾਲੇ ਆਏ ਆ, ਚਾਰ ਰਾਛਣ ਰੂਛਣ ਨਹੀਂ, ਇਹ ਤਾਂ ਰਾਛਣ ਆ ਯਾਰ, ਅਚਾਰ ਨਹੀਂਗਾ, ਚਾਰ ਟਰਾਲੇ ਆ।
ਬਾਈ ਖੜੇ ਆ ਜੱਲੋਕੇ ਪਿੰਡ ਵਾਲੇ ਜਿਹੜੇ ਆਪਣੇ ਨਾਲ ਸੀਗੇ। ਜੱਲੋਕੇ ਦੋ ਆ ਨਾ, ਇੱਕ ਦਰਿਆ ਤੋਂ ਮਾਝੇ ਵਾਲੀ ਸਾਈਡ ਆ, ਇੱਕ ਮਾਲਵੇ ਵਾਲੇ। ਰੋਕ ਲਏ, ਇਹਨਾਂ ਦਾ ਪਿੰਡ ਇੱਥੇ ਜੱਲੋਕੇ ਆ। ਇਹ ਕਹਿੰਦੇ ਵੀ ਸਾਡੇ ਪਿੰਡ ਕੋਈ ਨਹੀਂ ਆਉਂਦਾ, ਜੱਲੋਕੇ ਜਿਹੜਾ ਇੱਧਰ ਆ ਉੱਥੇ ਸਾਰੇ ਆਉਂਦੇ ਆ ਵੰਡਣ। ਸਾਰਾ ਪਿੰਡ ਰੁੜ ਗਿਆ, ਇੱਧਰੋਂ ਕੋਈ ਰਸਤਾ ਨਹੀਂ ਹੈਗਾ Dhabsar ਤੋਂ, ਨਾ ਕੋਈ ਬੇੜੀ ਚੱਲ ਰਹੀ ਆ, ਨਾ ਉਧਰਲੀ ਸਾਈਡ ਤੋਂ ਕੋਈ ਰਸਤਾ, ਸਾਰੇ ਸਾਈਡ ਤੇ ਪਾਣੀ ਪਾਣੀ ਆ। ਆਹ ਰੋਡ ਵੀ ਇੰਨਾ ਕੁ ਚੱਲਦਾ, ਅੱਗੋਂ ਬੰਦ ਆ ਇਹ ਪੱਟੀ ਵਾਲਾ। ਇੱਧਰ ਚੋਪਰਾਂ ਨੇ ਲੰਗਰ ਲਾਇਆ ਚੌਲਾਂ ਦਾ। ਆਹ ਸਾਰੇ ਜਾਂਦੇ ਆ ਹੜ੍ਹ ਪੀੜਤਾਂ ਨੂੰ ਮਦਦ ਕਰਨ। ਅੱਗੇ ਪਿੰਡ ਬੰਡਾਲਾ, ਹਾਮਦ ਚੱਕ ਸਾਰੇ, ਪਰ ਸੜਕ ਰੋਡ ਟੁੱਟਿਆ, ਉਹਦੇ ਉੱਪਰ ਦੀ ਪਾਣੀ ਆ, ਇਹ ਸਾਰੀਆਂ ਟਰਾਲੀਆਂ। ਤੇ ਇੱਧਰ ਨਾ ਇਸ ਸਾਈਡ ਤੇ ਦੋ ਪਿੰਡ ਆ, ਇੱਕ ਜੱਲੋਕੇ ਦਾ ਤੁਹਾਨੂੰ ਦੱਸਿਆ ਤੇ ਇੱਕ ਇਹ ਬਾਈਆਂ ਦਾ ਪਿੰਡ ਆ ਕਾਲੇ ਕੇ ਹਥਾੜ। ਇਹਨਾਂ ਨੇ ਮੈਨੂੰ ਕਿਹਾ ਸੀ ਇੱਥੇ ਆਉਣ ਨੂੰ ਤੇ ਇਹਨਾਂ ਦੇ ਪਿੰਡ ਜਾਣ ਨੂੰ ਕੋਈ ਰਸਤਾ ਨਹੀਂ, ਨਾ ਬੇੜੀ ਹੈਗੀ ਆ ਤੇ ਨਾ ਆਪਾਂ ਉੱਪਰ ਦੀ ਜਾ ਸਕਦੇ। ਬਾਈ, ਕੋਈ ਰਸਤਾ ਹੈ ਨਹੀਂ?
ਕੋਈ ਰਸਤਾ ਨਹੀਂ ਬਾਈ, ਹਾਲੀ 10 ਦਿਨ ਸਾਡੇ ਪਿੰਡ ਨੂੰ ਘਰਾਂ ਨੂੰ ਜਾਣ ਲਈ ਕੋਈ ਰਸਤਾ ਨਹੀਂ ਹੈਗਾ।
ਤੇ ਤੁਹਾਡੇ ਬਾਈ ਕੋਈ ਆ ਜਿਵੇਂ ਹੜ੍ਹ ਪੀੜਤਾਂ ਦੇ ਲਈ ਆਉਂਦੀ ਮਦਦ, ਕੋਈ ਆਇਆ ਪਸ਼ੂਆਂ ਦੇ ਲਈ ਚਾ?
ਉੱਥੇ ਉੱਪੜਦਾ ਹੀ ਨਹੀਂ ਜੀ।
ਤੁਹਾਡੇ ਰਾਹ ਨਹੀਂ ਹੈਗਾ। ਆਹ ਰਾਹ ਜਿਹੜਾ ਇਹ ਗੁਰਦੁਆਰਾ ਸਾਹਿਬ ਤੱਕ ਜਾਂਦਾ?
ਡੇਰੇ ਤੋਂ ਗਾਂਹ ਕੁਛ ਨਹੀਂ
ਉੱਥੋਂ ਗਾਂਹ ਫਿਰ ਬੇੜੀਆਂ ਤੇ ਜਿਵੇਂ ਅਸੀਂ ਜਾਂਦੇ, ਕੋਈ ਦਵਾਈ ਦਾਰੂ ਲੈਣਾ ਕੋਈ, ਜਿਵੇਂ ਮੰਨ ਲਓ ਹੁਣ ਉੱਥੋਂ ਬੇੜੀ ਤੇ ਚੜ੍ਹ ਕੇ ਤੇ ਫੇਰ ਆਉਣਾ ਪੈਂਦਾ।
ਪਿੰਡ ਕਿਹੜਾ ਇਹ?
ਪਿੰਡ ਕਾਲੇ ਕੇ ਠਾੜ ਜੀ।
ਕਾਲੇ ਕੇ ਥਾੜ। ਇਹ ਇੱਥੇ ਨਾ ਪੈਂਦਾ ਜਿਹੜਾ ਕੋਟ ਬੁੱਢੇ ਤੋਂ ਅੱਗੇ Dhabsar ਆ ਨਾ, ਪੁਲ ਆ, ਪੁਲ ਹੈਗਾ ਦਰਿਆ ਦਾ, ਇਹਦੇ ਸਾਹਮਣੇ ਕਾਲੇ ਕੇ ਥਾੜ।
ਹਾਂਜੀ।
ਠੀਕ ਹੈ ਜੀ, ਤੁਹਾਨੂੰ ਤੂੜੀ ਤੇ ਗੱਠਾਂ।
ਗੱਠਾਂ ਕੋਈ ਨਾ ਵੀ ਜਿਹੜਾ ਡੰਗਰਾਂ ਦਾ ਚਾਰਾ ਸਾਨੂੰ ਉਹਦੀ ਜ਼ਿਆਦਾ ਜ਼ਰੂਰਤ ਆ। ਚਲੋ।
ਅਸੀਂ ਤਾਂ ਢਿੱਡ ਭਰ ਹੀ ਲੈਣਾ ਡੰਗਰਾਂ ਦੀ।
ਤੁਸੀਂ ਆਹ ਰੋਡ ਤੇ ਮੋੜ ਦਿਓ ਅੱਗੇ ਬਾਈਆਂ ਦੇ ਜਿਹੜਾ Dhabsar ਤੱਕ ਜਾ ਕੇ ਤੇ ਅੱਗੇ ਤੁਸੀਂ ਬੇੜੀ ਬੂੜੀ ਦਾ ਅਰੇਂਜਮੈਂਟ ਕਰ ਲਓ।
ਪ੍ਰਬੰਧ ਕਰ ਲਾਂਗੇ ਅਸੀਂ ਆਪਦਾ ਜੀ।
ਠੀਕ ਹੈ ਜੀ, ਠੀਕ ਹੈ।
ਅਸੀਂ ਲੈ ਜਾਵਾਂਗੇ ਉੱਥੋਂ ਤੱਕ, ਦੋ ਚੌਂ ਦਿਨਾਂ ਦੇ ਪਾਣੀ ਜਿਹੜਾ ਵਾ ਉਹ ਲਹਿ ਜਾਣਾ ਕੁਛ ਨਾ ਕੁਛ।
ਠੀਕ ਹੈ ਜੀ।
ਜਿਹੜੀਆਂ ਟਰਾਲੀਆਂ ਵੀ ਵਿੱਚ ਦੀ ਰਸਤੇ ਜਾਣ।
ਹਾਂ, ਮਤਲਬ ਇਹ ਕਹਿੰਦੇ ਆ ਬਾਈ, ਕਹਿੰਦੇ ਵੀ 2-3 ਦਿਨ ਅਜੇ ਰੁਕ ਜਾਓ, ਇਹਨਾਂ ਦੇ ਪਿੰਡ ਦਾ ਸੰਪਰਕ ਹੀ ਟੁੱਟਿਆ ਪੂਰਾ।
ਪਾਣੀ ਘਟ ਜੇ।
ਹਾਂਜੀ।
ਚਾਰਾਂ ਸਾਈਡ ਤੇ ਪਾਣੀ ਆ ਤੇ 2-4 ਦਿਨ ਬਾਅਦ ਇਹਨਾਂ ਦੇ ਪਿੰਡ ਜ਼ਰੂਰ ਚੱਕਰ ਲਾਇਓ, ਬਾਈ ਨਾਲ ਕੰਟੈਕਟ ਕਰ ਲਿਓ। ਇਹਨਾਂ ਨੂੰ ਪਸ਼ੂਆਂ ਦੇ ਲਈ ਚਾਰਾ ਚਾਹੀਦਾ ਬਸ।
ਨਹੀਂ, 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 ਸਾਨੂੰ ਬਸ ਪਸ਼ੂਆਂ ਦਾ ਹੀ, ਹੋਰ ਨਹੀਂ ਸਾਨੂੰ ਕੋਈ ਲੋੜ ਕੋਈ ਹੈਗੀ। ਪਸ਼ੂਆਂ ਦਾ ਸਾਡਾ ਕਰ ਦਿਓ ਹੀਲਾ ਜੇ ਕੋਈ ਕਰ ਸਕਦਾ।
ਇੱਥੇ ਦਾ ਪਿੰਡ ਆ ਇਹਨਾਂ ਬਾਈਆਂ ਦਾ। ਠੀਕ ਹੈ ਜੀ ਬਾਈ। ਆਹ ਦੇਖੋ ਇੱਧਰ ਸਤਲੁਜ ਬਿਆਸ ਤੇ ਇੱਧਰ ਆਪਾਂ ਤੁਹਾਨੂੰ ਆਹ ਰਸਤਾ ਹੈਗਾ Dhabsar ਜਾਣ ਦਾ। ਬਹੁਤ ਸਾਰੇ ਮੇਰੇ ਭਾਈ ਕਹਿੰਦੇ ਸੀਗੇ, ਬਾਈ ਤੁਸੀਂ Dhabsar ਗੁਰਦੁਆਰਾ ਸਾਹਿਬ ਨਹੀਂ ਦਿਖਾਇਆ। ਵੀਰੇ, ਦਿਖਾਉਣਾ ਕੀ ਸੀ, ਸਾਰੇ ਸਾਈਡ ਤੇ ਸੰਪਰਕ ਟੁੱਟਿਆ, ਹੁਣ ਵੀ ਬੇੜੀ ਨਹੀਂ ਚੱਲ ਰਹੀ, ਪਰ ਕਹਿੰਦੇ ਆ ਗੁਰਦੁਆਰਾ ਸਾਹਿਬ ਤੱਕ ਆ ਜਿਹੜਾ ਰੋਡ ਆ ਇਹ ਚੱਲ ਰਿਹਾ। ਇੱਧਰ ਰਾਈਟ ਸਾਈਡ ਤੇ ਵੇਖੋ, ਸੱਜੇ ਪਾਸੇ ਮੇਰੇ ਸਾਰੇ ਪਿੰਡ ਰੁੜੇ ਆ ਇੱਥੋਂ। ਕਾਲੇ ਕੇ ਥਾੜ, ਜੱਲੋਕੇ, ਹਾਮਦ ਵਾਲਾ ਤੇ ਬੰਡਾਲਾ, ਇਹ ਐਸ ਸਾਈਡ ਤੇ ਸਾਰੇ ਪਿੰਡ ਆ।
ਤੇ ਆਹ ਦੇਖੋ, ਇੱਕ ਆਹ ਮੋਟਰ ਵਾਲਾ ਕੋਠਾ, ਸਾਰੀਆਂ ਫਸਲਾਂ, ਇਹ ਸਾਰੀ ਕਿਉਂਕਿ ਜ਼ਮੀਨਾਂ ਜਿਹੜੀਆਂ ਦਰਿਆ ਦੇ ਵਿੱਚ ਆਉਂਦੀਆਂ, ਪਰ ਹੈ ਸਾਰੀਆਂ ਲੋਕਾਂ ਦੀਆਂ ਆਪਣੀਆਂ ਜ਼ਮੀਨਾਂ ਨੰਬਰੀ। ਆਪਾਂ ਦਰਿਆ ਦੇ ਨਾਲ ਨਾਲ ਜਾ ਰਹੇ ਆ। ਇਹ ਨਾ ਦੇਖੋ, ਐਸ ਸੱਚੇ ਪਾਤਸ਼ਾਹ ਦੀ ਕਿੰਨੀ ਕਿਰਪਾ ਆ, ਜਿਹੜੀ ਸੜਕ ਆ ਨਾ, ਇਹਦੇ ਉੱਤੇ ਪਾਣੀ ਨਹੀਂ ਚੜਿਆ ਤੇ ਦੋਨਾਂ ਪਾਸਿਆਂ ਦੇ ਦਰਿਆ ਠਾਠਾਂ ਮਾਰ ਰਿਹਾ ਸੀ ਕੱਲ। ਅੱਜ ਥੋੜਾ ਜਿਹਾ ਪਾਣੀ ਘਟਿਆ 30 ਅਗਸਤ ਨੂੰ, ਪਰ ਐਸ ਸੜਕ ਤੇ ਪਾਣੀ ਨਹੀਂ ਆਇਆ ਹੈਗਾ। ਇਹ ਬਾਈ ਜਾ ਰਹੇ ਅੱਗੇ ਪਿੰਡਾਂ ਵਾਲੇ, ਜੱਲੋਕੇ, ਕਾਲੇ ਕੇ ਥਾੜ। ਸਾਹਮਣੇ ਘਰ ਆ ਨਾ, ਜਿਵੇਂ ਆਹ ਬੰਨ੍ਹ ਸੀਗਾ, ਆਹ ਸਾਹਮਣੇ ਘਰ ਆ, ਪਿੱਛੋਂ ਬੰਨ੍ਹ ਟੁੱਟਿਆ ਇਧਰੋਂ। ਤੇ ਆਹ ਸਾਹਮਣੇ ਦੇਖੋ ਘਰ, ਇਹ ਸਾਰੇ ਡੁੱਬੇ ਆ, ਇਹਨਾਂ ਦੇ ਸਾਰੀਆਂ ਫਸਲਾਂ ਖਰਾਬ ਹੋ ਗਈਆਂ। ਇੱਧਰ ਝੋਨਾ ਸੀ ਪਿੰਦਰਾ, ਜਿਹੜੀ ਆਹ ਨੀ ਵੱਟ ਜਿਹੀ ਦਿਸ ਰਹੀ, ਆਹ ਜਿਹੜਾ ਬੂਝਾ ਆ, ਇੱਥੋਂ ਲੈ ਕੇ ਆਹ ਸਾਰੇ ਝੋਨੇ ਸੀ ਵੱਡੇ ਵੱਡੇ। ਆਹ ਮੋਟਰ ਆ ਅੱਗੇ, ਆਹ ਮੋਟਰ ਦਿਖਾਉਣੇ ਤੁਹਾਨੂੰ। ਹਾਂ ਬਈ ਅੱਗੇ ਦੇਖੀਂ, ਆ ਜਾ।
ਝੋਨਾ ਵੀ ਇੱਥੇ
ਆਹ ਸਾਰੇ ਝੋਨੇ ਤੇ ਆਹ ਸਾਰੇ ਘਰ ਘੁਰ ਤਾਂ ਇੱਧਰ ਸਾਰੀਆਂ ਮੋਟਰਾਂ, ਆਹ ਵੀ ਮੋਟਰ ਵਾਲਾ ਕੋਠਾ, ਆਹ ਦੇਖੋ।
ਡੁੱਬਾ ਖੜਾ ਸਾਰਾ।
ਇਹ ਵੀ ਇੱਕ ਅਗਲਾ ਕੋਠਾ, ਉਹ ਦੇਖੋ, ਉਹ ਵੀ ਡੁੱਬਿਆ। ਇਹ ਸਾਰੇ ਝੋਨੇ ਸੀ। ਅੱਜ ਇੱਥੇ ਪਾਣੀ ਆ 7-8 ਫੁੱਟ। ਆਹ ਦਰਿਆ ਦਾ ਅਗਲਾ ਕੰਢਾ ਦਿਸਦਾ?
ਨਾ, ਨਾ।
ਹੈਂ?
ਕੋਈ ਨਹੀਂ ਦਿਸਦਾ।
ਤੇ ਇੱਧਰ Dhabsar ਆ, ਆਹ ਰਸਤਾ Dhabsar ਨੂੰ ਜਾਣ ਦਾ। ਰੋਜ਼ ਤੁਸੀਂ ਕਹਿੰਦੇ ਸੀਗੇ, ਆਪਾਂ ਅੱਜ ਚੱਲਦੇ ਹੀ ਆ। ਕੋਈ ਨਹੀਂ, ਅੱਗੋਂ ਦੇਖਦੇ ਆ, ਅਗਲੇ ਪਿੰਡਾਂ ਨੂੰ ਜਾਣ ਦਾ ਕੋਈ ਰਸਤਾ ਹੋਇਆ ਤਾਂ, ਜੇ ਬੋਟ ਬੂਟ ਚੱਲਦੀ ਤਾਂ ਆਪਾਂ ਉੱਥੇ ਵੀ ਚੱਲਦੇ ਆ। ਤੁਸੀਂ ਨਾਲ ਰਹੋ। ਆਹ ਸਾਰਾ ਇਲਾਕਾ ਡੁੱਬਿਆ, ਇੱਧਰ ਫਿਰੋਜ਼ਪੁਰ ਆ। ਤੇ ਆਪਾਂ ਵੈਸੇ ਇਹ ਫਿਰੋਜ਼ਪੁਰ ਦਾ ਇਲਾਕਾ ਨਾ? ਫਿਰੋਜ਼ਪੁਰ ਆ ਇਹ?
ਫਿਰੋਜ਼ਪੁਰ ਹੀ ਆ।
ਹਾਂ, ਫਿਰੋਜ਼ਪੁਰ ਦਾ ਇਲਾਕਾ, ਕਿਉਂਕਿ ਆਪਾਂ ਪੁਲ ਤੋਂ ਉਸ ਸਾਈਡ, ਉਧਰ ਮਾਝਾ ਸੀ, ਇੱਧਰ ਸਾਰਾ ਮਾਲਵਾ। ਸੋਚੋ ਵੀ ਕੱਲ ਨੂੰ ਪਾਣੀ 2 ਫੁੱਟ ਲੱਥਾ, ਘੱਟ ਹੋਇਆ, ਪਰ ਆਹ ਜਿਹੜਾ ਸੜਕ ਸੀ ਨਾ Dhabsar ਨੂੰ ਜਾਣ ਵਾਲੀ, ਇਹਦੇ ਉੱਤੇ ਨਹੀਂ ਚੜ੍ਹਿਆ। ਇਹ ਵੀ ਦੇਖੋ ਕੁਦਰਤ ਦਾ, ਹਨਾ, ਸੱਚੇ ਪਾਤਸ਼ਾਹ ਦੀ ਕਿਰਪਾ ਹੀ ਹੈਗੀ ਆ ਵੀ ਆਹ ਜਿਹੜੀ ਸੜਕ ਨਹੀਂ ਰੁੜ੍ਹੀ। ਦੋਨਾਂ ਸਾਈਡ ਤੇ ਜਿਹੜਾ ਦਰਿਆ ਫੁੱਲ, ਐਸ ਸਾਈਡ ਤੇ ਵੀ ਸਾਰੀਆਂ ਜ਼ਮੀਨਾਂ ਤਬਾਹ ਕਰ ਗਿਆ, ਐਸ ਸਾਈਡ ਤੇ ਵੀ ਦੇਖੋ, ਸੱਜੇ ਪਾਸੇ ਵੀ ਮੇਰੇ, ਪਰ ਆਹ ਸੜਕ ਜਿਹੜੀ ਕੱਚੀ ਸੜਕ ਆ, ਇੱਥੇ ਪਾਣੀ ਨਹੀਂ ਚੜ੍ਹਿਆ। ਤੁਸੀਂ ਆਪ ਦੇਖੋ ਯਾਰ, ਹਨਾ। ਇੱਧਰ ਆ ਬਾਬਾ ਜੀ ਹੁਣਾਂ ਦੇ ਸੀਗੇ, ਆ ਪੱਠੇ ਲਾਏ ਸੀ, ਆ ਝੋਨਾ ਸੀਗਾ ਇੱਧਰ ਵੀ, ਇਹ ਸਾਰਾ ਤਾਂ ਬਰਬਾਦ ਹੋ ਗਿਆ। ਆਹ ਦੇਖੋ, ਇੱਥੇ ਤਾਂ ਦਰਿਆ ਬਣ ਗਿਆ, ਸਾਰੀਆਂ ਜ਼ਮੀਨਾਂ ਸੀਗੀਆਂ। ਉਹ ਪੱਠੇ ਆ, ਇੱਥੇ ਝੋਨਾ ਸੀ। ਉਹ ਸਾਹਮਣੇ ਦਿਸ ਰਿਹਾ Dhabsar, ਕਰ ਲਓ ਦਰਸ਼ਨ। ਆਪਾਂ ਪਹੁੰਚ ਗਏ। ਆ ਬਾਬਾ ਜੀ ਦੀ ਹਵੇਲੀ ਆ, ਦਰਬਾਰ ਸਾਹਿਬ। ਤੇ ਅੱਗੇ ਤੁਹਾਨੂੰ ਦਿਖਾਉਣਾ ਆ ਦਰਿਆ ਤੇ ਇੱਥੋਂ ਤੱਕ ਆ ਗਿਆ ਸੀ ਕੱਲ, ਕਹਿੰਦੇ ਆ ਇੱਥੋਂ ਤੱਕ ਸੀਗਾ ਤੇ ਆ ਪਾਣੀ ਨਹੀਂ ਚੜ੍ਹਿਆ, ਸੁੱਕੀ ਜਗ੍ਹਾ ਦੇਖੋ।
ਪਾਣੀ ਵੇਖ ਲਓ।
ਇੱਧਰ ਦੇਖੋ, ਮਤਲਬ ਸੱਚੇ ਪਾਤਸ਼ਾਹ ਦੀ ਕਿਰਪਾ। ਸਤਿ ਸ਼੍ਰੀ ਅਕਾਲ ਬਾਬਾ, ਕੀ ਹਾਲ ਆ?
ਇਹਨੇ ਭਾਈ ਉਹ
ਹਾਂ, ਹੋਰ ਵੀਰੇ ਕੀ ਹਾਲ?
ਚੜ੍ਹਦੀ ਕਲਾ ਵੀਰ ਜੀ, ਕਿਰਪਾ।
ਚੜ੍ਹਦੀ ਕਲਾ। ਤੇ ਆਪ ਦੇਖ ਲਓ ਕਿੰਨੀ ਬਾਬਾ ਜੀ ਦੀ ਕਿਰਪਾ ਹਨਾ, ਸਾਰਾ ਰਾਹ ਸੁੱਕਿਆ। ਆ ਇੱਧਰ ਵੀ ਵੀਰੇ ਪਾਣੀ ਤਾਂ ਨਹੀਂ ਬਾਬਾ ਚੜਿਆ ਇੱਧਰ?
ਚੜ ਗਿਆ ਸੀ, ਹੁਣ ਚੜ ਕੇ ਲੱਥ ਗਿਆ ਵੀਰ ਜੀ।
ਕਿੱਥੋਂ ਕੁ ਤੱਕ ਚੜਿਆ ਸੀ?
ਐ ਮਰ ਕੇ ਮਗਰਲੇ ਬੜਾ ਚੜ ਗਿਆ ਪਏ ਤੇ।
ਨਹੀਂ ਨਹੀਂ, ਪਏ ਤੇ ਚੜਿਆ ਮਾੜਾ ਮਾੜਾ, ਬਾਕੀ ਡੇਰੇ ਵਾਲੇ
ਅੱਛਾ, ਉਧਰ ਚੜ ਗਿਆ ਸੀ,
ਹਾਂਜੀ ਹਾਂਜੀ
ਡੇਰੇ ਨਹੀਂ
ਆਹ ਸੁੱਕਿਆ ਇੰਨਾ ਕੁ।
ਹਾਂਜੀ ਹਾਂਜੀ, ਇਹ ਸੋਚਾ ਆ ਇੱਥੋਂ ਤੱਕ ਆ ਗਿਆ ਵੀਰ ਜੀ ਪਾਣੀ ਆ
ਹੁਣ ਉਧਰ ਜਾਂਦਾ ਤਾਂ ਨਹੀਂ ਮੋਟਰਸਾਈਕਲ?
ਇੰਨਾ ਕੁ ਡੇਰੇ 'ਚ ਨਹੀਂ ਆਇਆ, ਬਾਕੀ
ਇੱਥੋਂ ਤੱਕ ਆਇਆ।
ਇਸੇ ਤੱਕ।
ਚੜਿਆ, ਡੇਰੇ 'ਚ ਨਹੀਂ ਆਇਆ ਪਾਣੀ।
ਤੇ ਮੋਟਰਸਾਈਕਲ ਨਹੀਂ ਜਾਂਦਾ ਹੁਣ?
ਨਹੀਂ, ਐ ਮੋਟਰਸਾਈਕਲ ਨਹੀਂ ਜਾਣਾ ਵੀਰ ਜੀ।
ਨਹੀਂ, ਅੱਗੇ ਲੱਗੇ ਗਏ ਉਹ।
ਹਾਂ, ਹੁਣ ਅੰਦਰ ਦੀ ਹਵੇਲੀ।
ਹੁਣ ਮੋਟਰਸਾਈਕਲ ਵੈਸੇ ਜਾ ਤਾਂ ਸਕਦਾ, ਹੁਣ ਥੱਲੇ ਲੱਥ ਗਿਆ ਵਾ, ਪਰ ਫਿਰ ਵੀ ਜਿੱਥੇ ਮਤਲਬ ਪਾਣੀ ਉਤਰਿਆ ਵਾ, ਡਰ ਤੇ ਹੈਗਾ ਨਾ ਥਾਂ ਬਹਿ ਸਕਦਾ ਵਾ।
ਹੂੰ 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 ਠੀਕ ਆ, ਠੀਕ ਆ। ਪਾਣੀ ਲੱਥਿਆ ਕੁਛ?
ਪਾਣੀ ਲੱਥੇਗਾ 1.5 ਫੁੱਟ।
ਸਿਰਫ 1.5
ਹਾਂਜੀ
ਹੁਣ ਫਿਰ ਤੇਜ਼ ਹੋ ਗਿਆ ਵਾ,
ਫੁੱਟ ਦਾ। ਆਹ ਦੇਖੋ ਪਾਣੀ, ਪਾਣੀ ਫੇਰ ਤੇਜ਼ ਹੋ ਗਿਆ ਹਨਾ।
ਹਾਂਜੀ ਹਾਂਜੀ, ਪਾਣੀ ਫਿਰ ਇਸ ਤਰ੍ਹਾਂ ਹੀ
ਸਪੀਡ ਹੋ ਗਈ ਫਿਰ।
ਆ ਜਾਓ ਤੁਹਾਨੂੰ ਦਿਖਾਉਣਾ।
ਘੰਟੇ ਕੁ ਬਾਅਦ ਵਧਾ ਦਿੰਦੇ, ਘਟਾ ਦਿੰਦੇ।
ਬਾਬਾ ਤੇਜ਼ ਆ ਪਾਣੀ, ਪੂਰਾ ਤੇਜ਼ ਆ। ਦੇਖੋ ਪਾਣੀ ਦੇਖੋ।
ਹਾਂਜੀ, ਉਹ ਤੁਹਾਡੀ ਆ?
ਨਹੀਂ ਨਹੀਂ, ਵੈਸੇ ਹੀ ਬੈਠੇ ਆ।
ਅੱਛਾ, ਇਹਨਾਂ ਦੀ ਬਣਾਓ ਮਾੜੀ ਵੀਰ ਕਰੋ।
ਨਹੀਂ ਨਹੀਂ,
ਵੈਸੇ ਹੀ ਬੈਠੇ।
ਆਪਾਂ ਨਾ ਤੁਹਾਨੂੰ ਅੱਗੇ ਤੱਕ ਦਿਖਾ ਕੇ ਲਿਆਉਣੇ। ਮੈਂ ਅੱਗੇ ਤੱਕ ਤੁਹਾਨੂੰ ਰਸਤਾ ਦਿਖਾ ਕੇ ਲਿਆਉਣਾ। ਬਾਬਾ ਜੀ ਕਹਿੰਦੇ ਕੱਲ ਪਾਣੀ ਆ ਗਿਆ ਸੀਗਾ, ਉੱਥੋਂ ਤੱਕ ਆਪਾਂ ਦਿਖਾਉਨੇ। ਉਹ ਬਾਬਾ ਵੀ ਮੱਝ ਗਾਂ ਮਾਰਦੀ ਤਾਂ ਨਹੀਂ? ਠੀਕ ਆ ਜੀ। ਉਹ ਮੈਂ ਕਿਹਾ ਐਵੇਂ ਪਸ਼ੂ ਮਾਰਦੇ ਹੁੰਦੇ ਆ। ਉਹ ਉਥੋਂ ਨਾ ਆਪਾਂ ਉਹਦੇ ਮੋਟਰਸਾਈਕਲ ਕੱਢਿਆ ਸੀ, ਅੱਗੋਂ ਦਿਖਾਉਣਾ ਤੁਹਾਨੂੰ। ਉੱਥੋਂ ਆਰਾਮ ਨਾਲ ਆ ਇੱਥੇ ਰਾਹ ਸੀਗਾ ਜਿਹੜਾ ਆਹ ਇੱਧਰ ਦੀ ਆਪਾਂ ਗਏ ਸੀਗੇ। ਇੱਧਰ ਠਾਠਾ ਮਾਰਦਾ ਸਤਲੁਜ ਬਿਆਸ। ਇਹ ਰੱਜ ਕੇ ਬੈਠੀਆਂ, ਚਾਰ ਚੂਰ ਖਾਧਾ ਨਾ। ਦੇਖੋ ਪਾਣੀ ਦੇਖੋ ਤੁਸੀਂ। ਨਹੀਂ ਯਾਰ, ਅਗਲਾ ਰਸਤਾ ਟੁੱਟ ਗਿਆ, ਅਗਲੇ ਰਸਤੇ ਪਾਣੀ ਭਰ ਗਿਆ। ਦੇਖੋ ਪਾਣੀ ਘਟਿਆ ਸੀ ਪਰ ਹੁਣ ਵੱਧ ਗਿਆ। ਤੁਹਾਨੂੰ ਦਿਖਾਉਣਾ ਮੈਂ ਲੈਵਲ ਪਾਣੀ ਦਾ। ਇੱਥੋਂ ਤੱਕ ਪਾਣੀ ਸੀਗਾ, ਆ ਚੜ ਗਿਆ ਸੀ ਸਾਰਾ। ਇੱਥੋਂ ਸਾਰਾ ਅੱਗੇ ਰਸਤਾ ਸਾਰਾ ਉਹ ਦੇਖੋ, ਆਪਾਂ ਅੱਗੇ ਨਹੀਂ ਜਾਂਦੇ ਕੰਢੇ ਤੇ। ਉਹ ਦੇਖੋ ਆ ਸਾਰਾ ਰਸਤਾ, ਉਹ ਦੇਖੋ ਤੁਸੀਂ। ਕੱਲ ਉੱਪਰ ਸੀ ਪਾਣੀ, ਥੋੜਾ ਜਿਹਾ ਲੱਥਿਆ, ਪਰ ਨਹੀਂ ਕੋਈ ਨਹੀਂ ਲੱਥਿਆ। ਬਾਬਾ ਜੀ ਹੁਣੀ ਵੀ ਦੱਸਦੇ ਵੀ ਪਾਣੀ ਤੇਜ਼ ਹੋ ਗਿਆ। ਦੇਖੋ ਤੁਸੀਂ ਕਿੰਨਾ ਤੇਜ਼ ਆ। ਅਜੇ ਨਾ ਤੁਹਾਨੂੰ ਵੀਡੀਓ 'ਚ ਘੱਟ ਨਜ਼ਰ ਆ ਰਿਹਾ, ਬਹੁਤ ਤੇਜ਼ ਆ ਪਾਣੀ, ਕੰਢਿਆਂ ਤੇ ਡੂੰਘਾ ਇਹ। ਤੇ ਇਹ Dhabsar ਦੀ ਕੰਧ। ਆ ਜਾਓ ਅੱਗੇ ਆ ਜਾਓ, ਤੁਹਾਨੂੰ ਦਿਖਾਉਣਾ। ਅੰਦਰ ਚੱਲਦੇ ਆਪਾਂ।
ਨਿਗਾਹ ਮਾਰੋ, ਕੁਛ ਨਜ਼ਰ ਆ ਰਿਹਾ ਪਾਣੀ ਤੋਂ ਬਿਨਾਂ? ਪਾਣੀ ਬਹੁਤ ਆ ਯਾਰ, ਉੱਥੋਂ ਤੱਕ ਹੀ ਪੂਰਾ ਹਨਾ, ਘਟ ਨਹੀਂ ਰਿਹਾ, ਇਹ ਪੂਰਾ ਉਨਾ ਹੀ ਆ ਜਿੰਨਾ ਪਹਿਲਾਂ ਸੀਗਾ। ਪਾਣੀ ਹੁਣ ਜਿਵੇਂ ਵੱਧ ਰਿਹਾ ਨਾ, ਐ ਲੱਗ ਰਿਹਾ।
ਹਾਂਜੀ, ਨਾਲ ਉੱਤੇ ਡੇਟ ਮੈਂਸ਼ਨ ਕਰ ਦਿਆ ਕਰੋ ਨਾ ਕੈਪਸ਼ਨ ਦੇ ਵਿੱਚ ਵੱਖਰੀ ਤੇ ਵੀਡੀਓ ਉੱਤੇ ਵੀ ਦੇਣਾ ਕਦੇ ਕਿ ਇੰਨੀ ਤਰੀਕ ਦੀ ਵੀਡੀਓ ਆ। ਤੇ ਬੰਦੇ ਫਿਰ ਕਹਿੰਦੇ ਕਿ ਸਾਨੂੰ
ਇਹ ਸਾਰੇ ਆਪਣੇ ਨਾਲ ਆ ਬਾਈ ਦੇਖ ਰਿਹਾ, ਉਹ ਪਿੱਛੇ ਭੀੜ ਲੱਗ ਗਈ, ਉਹ ਬਾਈ ਹੁਣੀ ਆ ਗਏ ਚਾਰਾ ਲੈ। ਪਿੰਡ ਆ, ਉਹਨਾਂ ਨੂੰ ਜਾਣ ਦਾ ਰਸਤਾ ਹੈ ਨਹੀਂ। ਅੱਗੇ Dhabsar ਗੁਰਦੁਆਰਾ ਸਾਹਿਬ ਤੋਂ ਉਸ ਸਾਈਡ ਜਾ ਕੇ ਦੇਖਦੇ ਹਾਂ। ਬਾਈ ਤੁਹਾਡਾ ਕਿਹੜਾ ਪਿੰਡ?
ਮੈਂ ਹੈਗਾ ਜੀ ਮਖੂ ਦੇ ਕੋਲੋਂ ਆ ਜੀ। ਇਹ ਜਿਹੜਾ ਗੁਰਦੁਆਰਾ ਇੱਥੇ ਤੋਂ ਨਾ 20 ਦਿਨ ਪਹਿਲਾਂ ਮੁੰਡਾ ਆਇਆ, ਉਹਨੂੰ ਕੈਂਸਰ ਸੀਗੀ, ਥੋੜੇ ਮਹੀਨੇ ਪਹਿਲਾਂ ਹੀ ਆਇਆ ਵਾ।
ਅੱਛਾ, ਮਖੂ ਕੋਲੋਂ ਹੈ। ਹਾਂ। ਅੱਛਾ ਜੀ।
ਉਹਦੀ ਕੈਂਸਰ ਬਿਲਕੁਲ ਨੈਗੇਟਿਵ ਹੋ ਗਈ ਆ। ਇੱਥੋਂ ਇਹ ਗੁਰਦੁਆਰੇ ਵਾ।
ਅੱਛਾ ਜੀ, ਚਲੋ
ਹਾਂ, ਉਹਨੂੰ ਸਾਰੇ ਕੋ ਮਰਕੀ ਹੈਗੀ ਸੀ, ਮੇਰੇ ਸਾਹ ਜਵਾਬ ਹੀ ਮਿਲ ਗਿਆ ਸੀ ਸਾਰੇ ਹਸਪਤਾਲਾਂ ਵਿੱਚੋਂ।
ਠੀਕ ਹੈ ਜੀ।
ਡਾਕਟਰਾਂ ਨੇ ਕਹਿ ਸੀ ਕਿ ਨਹੀਂ, ਸੈਟਿੰਗ ਨਹੀਂ ਹੋਣੀ।
ਤੁਸੀਂ ਨਾਲ ਆਏ ਸੀ?
ਮੇਰੇ ਕੋਲ ਹੀ ਆਵੇ ਬੰਦਾ, ਉਹਦਾ ਡੈਡੀ ਜਿਹੜਾ ਮੁੰਡੇ ਦਾ, ਇੱਥੇ ਹੀ ਉਹਨੂੰ ਆਵਾਜ਼ ਮਾਰ ਲੈਣੇ ਹੋਣੇ।
ਅੱਛਾ, ਸੱਚੇ ਪਾਤਸ਼ਾਹ। ਹਾਂ, ਠੀਕ ਹੈ ਜੀ, ਠੀਕ ਹੈ। ਕਿੰਨੇ ਦਿਨ ਰਿਹਾ?
ਉਹਨੂੰ ਇੱਥੇ ਰਹਿੰਦੇ ਨੂੰ ਹੋ ਗਿਆ ਤੀਜਾ ਮਹੀਨਾ ਖਰੇ, ਤੀਜਾ ਵੀ ਚੌਥਾ ਮਹੀਨਾ।
ਠੀਕ ਹੈ, ਠੀਕ ਹੈ। ਚਲੋ ਸੱਚੇ ਪਾਤਸ਼ਾਹ ਉਹਨੂੰ ਸਿਹਤ ਦੇਵੇ।
ਹਾਂਜੀ।
ਇਹ ਦਰਬਾਰ ਸਾਹਿਬ Dhabsar, ਤੁਸੀਂ ਕਹਿੰਦੇ ਸੀ ਨਾ ਰੋਜ਼ ਦਰਸ਼ਨ, ਅੱਜ ਕਰ ਲਓ ਦਰਸ਼ਨ। ਇਹ ਬੈਕ ਸਾਈਡ ਆ, ਇੱਥੇ ਬਾਬਾ ਜੀ ਹੋਣਾ ਦੇ।
ਉਹ ਭਾਊ ਕਿਤੇ ਜਿਹਦੇ ਮੁੰਡੇ ਨੂੰ ਕੈਂਸਰ ਸੀ, ਉਹ ਭਾਊ ਕਿੱਥੇ ਆ?
ਉਧਰ ਵੀ ਮਤਲਬ ਪਸ਼ੂ ਰੱਖੇ, ਇੱਧਰ ਵੀ ਪਸ਼ੂਆਂ ਦੀਆਂ ਖੁਰਲੀਆਂ।
ਭਾਈ ਆਹ ਤੁਰਿਆ।
ਆਪਾਂ ਪਹਿਲਾਂ ਮੱਥਾ ਟੇਕ ਲਈਏ ਬਾਈ।
ਇਹ ਵੀਰ ਦੀ ਗੁੜੀਆ ਜਿਹੜੀ ਉਹਦੇ ਦਿਲ 'ਚ ਛੇਕ ਸੀਗੇ, ਇੱਥੇ ਸੇਵਾ ਕਰਦਾ ਰਿਹਾ ਵੀਰ, ਦਾਸ ਬੇਨਤੀ ਕਰਦਾ ਰਿਹਾ, ਉਹਦਾ ਪਾਠ ਕਰਦਾ ਰਿਹਾ, ਸਿਮਰਨ ਕਰਦਾ ਰਿਹਾ ਵਾ, ਉਹਦਾ ਬਿਲਕੁਲ ਸਹੀ ਹੋ ਗਈ ਹੈ।
ਠੀਕ ਹੈ ਜੀ।
ਦੱਸੋ ਵੀਰ ਜੀ।
ਜੀ ਬਹੁਤ ਕਿਰਪਾ ਮਹਾਰਾਜ ਦੀ ਇੱਥੇ ਜੀ। ਡਾਕਟਰ ਨੂੰ ਦਿਖਾਇਆ।
ਕਿੱਥੋਂ ਵੀਰੇ, ਪਿੰਡ ਕਿਹੜਾ ਤੁਹਾਡਾ?
ਆਪਣਾ ਪਿੰਡ ਬਰਨਾਲਾ ਜੀ, ਆਪਣਾ ਬਲਟੋਏ ਦੇ ਲਾਗੇ ਆ। ਅਤੇ ਇੱਥੇ ਮਹਾਂਪੁਰਸ਼ਾਂ ਦੇ ਆਉਂਦੇ, ਮੇਰੇ ਬੱਚੀ ਮਤਲਬ ਵੀ 40-45 ਦਿਨ ਦੀ ਸੀ, ਡਾਕਟਰਾਂ ਨੇ ਉਹਦਾ ਛੇਕ ਸੀਗਾ ਹੱਟ ਦੇ ਵਿੱਚ ਤਿੰਨ ਵੀ ਜਦੋਂ ਉਹਨੂੰ ਨਵਾਈ ਧਵਾਈ ਦਾ ਸੀ, ਹੱਥ ਪੈਰ ਉਹਦੇ ਨੀਲੇ ਹੋ ਜਾਂਦੇ ਸੀ ਅਤੇ ਇੱਕ ਛਾਤੀ ਦੀ ਆਵਾਜ਼ ਬਹੁਤ ਆਉਂਦੀ ਸੀ।
ਅੱਛਾ,
ਵੀ ਫਿਰ ਵੀ ਇਹਨੇ ਮਹਾਂਪੁਰਸ਼ਾਂ ਤੋਂ ਆਏ, ਡਾਕਟਰ ਤਾਂ ਆਪਰੇਟ ਵਗੈਰਾ ਲਈ ਬੋਲਦੇ ਸੀਗੇ ਅਤੇ ਹੁਣ ਬਹੁਤ ਕਿਰਪਾ ਜੀ ਬਾਪੂ ਸ਼ਹੀਦ ਦੀ, ਬਹੁਤ ਚੜ੍ਹਦੀ ਕਲਾ ਦੇ ਵਿੱਚ ਜੀ।
ਠੀਕ ਆ। ਚਲੋ ਸੱਚੇ ਪਾਤਸ਼ਾਹ, ਰਿਪੋਰਟ ਨੈਗੇਟਿਵ ਆ ਹੁਣ।
ਉਹੀ ਡਾਕਟਰ ਹੁਣ ਬੋਲਦੇ ਲੋੜ ਹੀ ਨਹੀਂ ਆਪਰੇਟ ਦੀ, ਨੈਗੇਟਿਵ ਆ ਜੀ, ਬਾਅਦ ਚੈੱਕ ਵੀ ਕਰਾਈ ਹੁਣ।
ਚਲੋ ਸੱਚੇ ਪਾਤਸ਼ਾਹ।
ਹਾਂਜੀ ਹਾਂਜੀ।
ਇੱਕ ਵੀਰੇ ਨੇ ਇਹਨਾਂ ਨੇ ਦੱਸਿਆ ਸੀਗਾ ਬਾਈ ਕਿਵੇਂ ਉਹ ਲੜਕੇ ਨੂੰ।
ਉਹ ਨਾ ਵੀਰ ਜੀ ਕੈਂਸਰ ਸੀਗੀ ਲੜਕੇ ਨੂੰ, ਉਹਨਾਂ ਦਾ ਨਾ ਹਜੇ ਕੱਲ੍ਹ ਹੀ ਗਿਆ ਵਾ ਉਹਨਾਂ ਦਾ ਪਾਪਾ ਇੱਥੋਂ ਸੇਵਾ ਕਰਕੇ, ਪਰ ਕਿ ਇੱਕ ਵਾਰੀ ਛੁੱਟੀ ਲੈ ਗਿਆ ਵਾ, ਇਹ ਪਾਣੀ ਪੂਣੀ ਕਹਿੰਦਾ ਆਇਆ ਮੈਂ ਉਹਦੇ ਘਰੇ ਸਮਾਨ ਸਮੂਨ ਸਾਂਭਣਾ ਵਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਅੱਛਾ,
ਤੇ ਉਹਨਾਂ ਨੂੰ ਕੈਂਸਰ ਹੋ ਗਈ ਤੇ ਸਾਰੇ ਡਾਕਟਰਾਂ ਨੇ ਜਵਾਬ ਦੇ ਲਿਆ, ਬੜੀਆਂ ਥਾਵਾਂ ਤੋਂ ਦਵਾਈ ਲਈ ਉਹਨਾਂ ਨੇ।
ਠੀਕ ਹੈ ਜੀ।
ਪਰ ਇੱਥੇ ਆਣ ਕੇ ਫਿਰ ਜਦੋਂ ਉਹਨਾਂ ਨੇ ਸੁਣਿਆ ਗੁਰਦੁਆਰੇ ਬਾਰੇ, ਕਿਸੇ ਦੇ ਰਿਸ਼ਤੇਦਾਰ ਨੇ ਦੱਸਿਆ, ਸੇਵਾ ਕੀਤੀ ਉਹਨਾਂ, ਇੱਥੇ ਪਾਠ ਕਰਦੇ ਰਹੇ, ਸਿਮਰਨ ਕਰਦੇ ਰਹੇ।
ਅੱਛਾ ਜੀ,
ਚਲੋ ਇੱਥੇ ਥੋੜ੍ਹੀ ਨਾ ਸੇਵਾ ਇਸ ਤਰ੍ਹਾਂ ਕਿ ਮਾਲ ਡੰਗਰ ਆ, ਘੋੜੇ ਆ ਤੇ ਮਹਾਰਾਜ ਦੇ ਡੰਗਰ ਆ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਧਰਤੀ ਆ ਜੀ ਇਹ। ਗੁਰੂ ਛੇਵੇਂ ਪਾਤਸ਼ਾਹ ਦੀ।
ਹਰਗੋਬਿੰਦ ਪਾਤਸ਼ਾਹ ਦੀ। ਠੀਕ ਹੈ ਜੀ।
ਹਾਂਜੀ, ਇੱਥੇ ਮਤਲਬ ਕਿ ਇਹ ਧਰਤੀ ਦੇ ਉੱਤੇ ਸ਼ਹੀਦਾਂ ਸਿੰਘਾਂ ਦੇ ਯੁੱਧ ਹੁੰਦੇ ਰਹੇ, ਉਧਰੋਂ ਬਾਬਾ ਸ਼ਾਮ ਸਿੰਘ ਅਟਾਰੀ ਹੋਣਾਂ ਦਾ, ਇਸ ਤਰ੍ਹਾਂ ਲੰਮੇ ਯੁੱਧ ਚੱਲਦੇ ਰਹੇ ਇਸ ਤਰ੍ਹਾਂ।
ਠੀਕ ਹੈ ਜੀ।
ਤੇ ਇਹ ਜਗ੍ਹਾ ਬੜੀ ਤਪ ਵਾਲੀ ਆ।
ਠੀਕ ਹੈ ਜੀ।
ਇੱਥੇ ਫਿਰ ਉਹਨਾਂ ਅਰਦਾਸ ਬੇਨਤੀ ਕੀਤੀ ਆਣ ਕੇ ਅੰਦਰ ਮਹਾਂਪੁਰਖ ਨੇ, ਸੰਤ ਨੇ, ਉਹਨਾਂ ਨੇ ਭਜਨ ਕੀਤੇ ਤੇ ਬਿਨਾਂ ਦਵਾਈ ਉਹਨਾਂ ਨੇ ਕਿਹਾ ਅੱਜ ਤੋਂ ਬਾਅਦ ਦਵਾਈ ਨਹੀਂ ਖਾਣੀ। ਉਸ ਤੋਂ ਬਾਅਦ ਉਹਨਾਂ ਦੇ ਲੜਕੇ ਨੇ ਦਵਾਈ ਨਹੀਂ ਖਾਧੀ।
ਹਾਂ।
ਤੇ ਮੇਰਾ ਖਿਆਲ ਹੈ 40 ਕੁ 50 ਦਿਨਾਂ 'ਚ ਮੁੰਡਾ ਪੂਰਾ ਸੈੱਟ ਹੋ ਗਿਆ।
ਨਾਲ ਏਡੀ ਵੱਡੀ ਬਿਮਾਰੀ ਹੈ ਨਾ ਯਾਰ।
ਬਹੁਤ ਵੱਡੀ ਬਿਮਾਰੀ ਅੱਜ ਬਿਲਕੁਲ ਠੀਕ ਹੋ ਗਿਆ।
ਚਲੋ ਸੱਚੇ ਪਾਤਸ਼ਾਹ ਨੂੰ ਸਿਹਤ ਦੇਵੇ। ਤੇ ਹੋਰ ਵੀ ਆਹ ਦੇਖੋ ਇਹ ਗੁਰਦੁਆਰਾ ਸਾਹਿਬ। ਵੀਰੇ ਇਹਦਾ ਏਰੀਆ ਦੱਸਿਓ, ਕਿਹੜਾ ਪਿੰਡ ਪੁੰਡ ਇਹ?
ਇਹ ਵੀਰ ਜੀ ਜਦੋਂ ਆਪਾਂ ਜੇ ਤਾਂ ਆਈਏ ਇੱਧਰਲੀ ਸਾਈਡ ਤੋਂ ਜੀਰਾ, ਮਖੂ, ਫਿਰੋਜ਼ਪੁਰ ਜ਼ਿਲ੍ਹਾ, ਫਿਰ ਇੱਧਰੋਂ ਮੱਲਾਂ ਵਾਲੀ ਸਾਈਡ ਤੋਂ, ਮੱਲਾਂ ਵਾਲੇ ਤੋਂ ਨਵਾਂ ਪੁਲ ਪੁੱਛ ਸਕਦੇ ਹਾਂ ਆਪਾਂ, ਕੋਟ ਬੁੱਢੇ ਵਾਲਾ ਰੋਡ।
ਠੀਕ ਹੈ। ਹਾਂਜੀ।
ਜੇ ਆਈਏ ਪਰਲੇ ਮਾਝੇ ਵਾਲੀ ਸਾਈਡ ਤੋਂ, ਫਿਰ ਆਪਾਂ ਉੱਧਰੋਂ ਪੱਟੀ ਤੋਂ ਹੁੰਦੇ ਹੋਏ ਕੋਟ ਬੁੱਢਾ, ਕੋਟ ਬੁੱਢੇ ਦੇ ਨਾਲ ਦਰਿਆ ਦੇ ਵਿੱਚ ਆ ਜੀ ਨਵੇਂ ਪੁਲ ਦੇ ਸਾਹਮਣੇ, ਕਾਲੇ ਕਠਾੜ ਪਿੰਡ ਦਾ ਨਾਮ ਆ ਜੀ।
ਹੂੰ। ਠੀਕ ਹੈ ਜੀ, ਠੀਕ ਹੈ। Dhabsar.
ਹਾਂਜੀ, Dhabsar.
ਦਰਬਾਰ ਦੇਖੋ ਕਿੰਨਾ ਉੱਚਾ।
ਆਪਾਂ ਮੱਥਾ ਟੇਕੀਏ।
ਇਹਦੇ ਚਾਰ ਚੁਫੇਰੇ ਦਰਿਆ ਹੁਣ ਵਗ ਰਿਹਾ, ਪਰ ਇੱਥੇ ਪਾਣੀ ਦੇਖੋ ਕਿਤੇ ਨਹੀਂ ਹੈਗਾ। ਵਧੀਆ। ਆ ਜਾ ਯਾਰ, ਬਾਰਿਸ਼ ਵੀ ਆ ਗਈ, ਪਾਣੀ ਵੀ ਉਧਰੋਂ ਤੇਜ਼ ਹੋਈ ਜਾਂਦਾ ਦਰਿਆ ਦਾ।
ਬਾਰਿਸ਼ਾਂ
ਚੱਕ ਆ ਕਰੋ ਦਰਸ਼ਨ ਸੱਚੇ ਪਾਤਸ਼ਾਹ।
ਵਾਹ।
ਆ ਦੇਖੋ ਸਾਰੇ ਸਾਈਡ ਤੇ ਪਾਣੀ ਆ, ਸਾਰੇ ਪਿੰਡ ਡੁੱਬੇ ਆ। ਆ ਇੱਥੇ ਕਾਲੇ ਕੇ ਥਾੜ ਆ, ਇੱਧਰ ਜੱਲੋ ਕੇ ਆ। ਤੇ ਆ ਦਰਿਆ ਦੇਖੋ
ਉਹ ਦੋ ਗੁਰਦੁਆਰਾ ਸਾਹਿਬ ਦੋਵਾਂ ਪਿੰਡਾਂ ਦੇ ਦਿਖਦੇ ਪਏ।
ਕਿੱਥੇ। ਹਾਂ, ਉਹ ਨਿਸ਼ਾਨ ਸਾਹਿਬ ਦਿਸ ਰਹੇ। ਤੇ ਆਪਾਂ Dhabsar ਖੜੇ ਆ। ਆ ਦਰਬਾਰ ਸਾਹਿਬ ਆ ਤੇ ਤੁਹਾਨੂੰ ਦਿਖਾਉਣਾ। ਪਹਿਲਾਂ ਆਪਾਂ ਨਮਸਕਾਰ ਕਰੀਏ ਸੱਚੇ ਪਾਤਸ਼ਾਹ। ਬਾਬਾ ਜੀ ਹੋਣਾਂ ਦੇ ਸ਼੍ਰੀ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ ਦੇਖੋ ਕਿੰਨੇ ਸ਼ਸਤਰ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਦੇਖੋ ਆ ਦਰਬਾਰ ਸਾਹਿਬ ਹੈਗਾ Dhabsar.
ਦਰਬਾਰ ਸਾਹਿਬ।
ਆ ਸਾਰਾ ਹੀ ਦਰਿਆ ਦੇਖੋ, ਇੱਧਰ ਹੜ੍ਹ ਆਏ ਆ, ਪਰ ਗੁਰਦੁਆਰਾ ਸਾਹਿਬ ਦੇ ਅੰਦਰ ਤਾਂ ਨਹੀਂ ਆਇਆ ਪਾਣੀ। ਆ ਤਾਂ ਆ ਪਾਣੀ ਯਾਰ ਕਿਵੇਂ ਆ ਗਿਆ?
ਇਹ ਬਾਬਾ ਜੀ ਦਾ ਬਾਗ ਆ, ਉਹਦੇ 'ਚ ਆ ਗਿਆ। ਤੇ ਹਾਂ ਹਾਂ, ਤੇ ਆ ਵੀ ਲੈਵਲ ਸੇਮ ਹੀ ਆ, ਪਰ ਇੱਧਰ ਨਹੀਂ, ਇੱਧਰ ਬਾਹਰ ਆਇਆ।
ਆ ਗਿਆ ਇਹ 'ਚ? ਅੱਛਾ, ਇੱਧਰ ਪਾਣੀ ਨਹੀਂ ਆਇਆ ਉਹ, ਪਰ ਬਾਗ 'ਚ ਆ ਗਿਆ ਯਾਰ, ਕੰਧ ਪਾਰ ਕੇ। ਉਧਰ ਤਾਂ ਅਸੀਂ ਦੇਖ ਕੇ ਆਏ।
ਇੱਧਰ ਬਾਬਾ ਜੀ ਦਾ ਬਾਹਰ, ਇੱਧਰ ਨਹੀਂ ਆਉਂਦਾ।
ਹਾਂ, ਤੁਹਾਨੂੰ ਉਹ ਮੂਹਰਿਓਂ ਵੀ ਦਿਖਾਉਣਾ ਸਾਰਾ। ਆ ਜਾਓ ਤੁਸੀਂ ਨਾਲ ਹੀ ਆ ਜਾਓ। ਇੱਧਰ ਬਾਬਾ ਜੀ ਹੁਣ ਘੋੜੇ ਰੱਖੇ ਆ ਨਾ,
ਇੱਧਰ ਘੋੜੇ,
ਘੋੜੇ ਰੱਖੇ ਆ ਨਾ ਬਾਬਾ ਜੀ ਹੁਣ।
ਇੱਧਰ ਮਹਾਂਪੁਰਖਾਂ ਦਾ ਆਸਣ ਹੈ।
ਇੱਧਰ ਬਾਬਾ ਜੀ ਹੋਣੀ ਇੱਥੇ।
ਹਾਂ, ਆਪਾਂ ਕਰਦੇ ਹਾਂ ਦਰਸ਼ਨ।
ਹਾਂ ਹਾਂ ਹਾਂ, ਇੱਧਰ ਘੋੜੇ ਰੱਖੇ ਆ। ਸਹੀ ਗੱਲ। 15 ਹੈਗੇ ਆ, 5 ਘੋੜੇ ਆ।
ਆ ਇੱਥੇ ਦਿਖਾ ਦੇ ਅੱਗੇ।
ਆ ਦੇਖੋ,
ਇਹ ਜਾਨਵਰ ਰੱਖਦੇ ਨਾ ਬਾਬਾ।
ਤੇ ਇੱਧਰ ਵੀ ਦਰਿਆ ਨੀਚੇ ਆਪਾਂ ਤੁਹਾਨੂੰ ਦਿਖਾਉਣਾ। ਤੇ ਇੱਧਰ ਬਾਬਾ ਜੀ ਹੋਣੀ ਬੈਠੇ ਆ, ਉਹਨਾਂ ਨੂੰ
ਚਲੋ
ਮਾਈਕ ਲਾ
ਬਸ।
ਬਾਬਾ ਜੀ ਹੁਣਾਂ ਨੂੰ ਨਮਸਕਾਰ ਕਰ ਲਈ ਅਸੀਂ। ਮਹਾਂਪੁਰਖ ਬੈਠੇ ਸੀਗੇ ਤੇ ਆ ਜਾਓ ਤੁਹਾਨੂੰ।
ਇੱਧਰ ਸੂਰ ਵੀ ਰੱਖੇ ਬਾਬਿਆਂ ਨੇ।
ਹਾਂ, ਆਵੇ ਪਾਣੀ ਆ ਗਿਆ।
ਪਾਣੀ ਇੱਧਰ ਆ ਗਿਆ ਨਾ।
ਆ ਸੂਰ ਰੱਖੇ ਆ ਬਾਬਾ ਜੀ ਹੁਣ। ਪਾਣੀ ਇੱਧਰ ਆ ਦੇਖੋ, ਪਾਣੀ ਇੱਧਰ ਵੀ ਆ ਗਿਆ। ਉਹ ਗੇਟ ਆ ਸਾਹਮਣੇ ਤੇ ਇੱਥੋਂ ਤੱਕ ਪਾਣੀ ਆ ਗਿਆ ਕੱਲ, ਅੱਜ ਥੋੜਾ ਜਿਹਾ ਪਿੱਛੇ ਹੋਇਆ। ਬਾਕੀ ਗੁਰਦੁਆਰਾ ਸਾਹਿਬ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਆ।